ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਆਸਾਨੀ ਨਾਲ ਪਹੁੰਚ ਸਕੇ। ਅੱਜ ਦੋਸਤੋ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਆਪਾਂ ਚੂਚਿਆਂ ਦੀ ਗਰੋਥ ਕਿਵੇਂ ਕਰਨੀ ਆ। ਇੱਕ ਵੀਰ ਦਾ ਮੈਨੂੰ ਮੈਸੇਜ ਆਇਆ ਸੀ, ਕਹਿੰਦਾ ਵੀਰ ਇਸ ਵਿਸ਼ੇ ਤੇ ਤੁਸੀਂ ਵੀਡੀਓ ਬਣਾਓ ਕਿ ਚੂਚਿਆਂ ਦੀ ਗਰੋਥ ਨਹੀਂ ਹੋ ਰਹੀ, ਜਾਂ ਕਹਿ ਲਓ ਕਿ ਬਹੁਤ ਘੱਟ ਹੋ ਰਹੀ ਹੈਗੀ, ਇੱਕ ਮਹੀਨੇ ਦੇ ਹੋ ਗਏ ਬਟ ਜਿਹੜੀ ਗਰੋਥ ਉਹ ਨਹੀਂ ਹੋ ਰਹੀ। ਤੇ ਆਪਾਂ ਉਹ ਵੀਰ ਦੇ ਕਹਿਣ ਤੇ ਜਿਹੜੀ ਇਹ ਵੀਡੀਓ ਤੁਹਾਡੇ ਲਈ ਬਣਾ ਰਹੇ ਹਾਂਗੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਆਪਾਂ ਤੁਹਾਨੂੰ ਡਿਟੇਲ 'ਚ ਪੂਰੀ ਗੱਲਬਾਤ ਦੱਸਾਂਗੇ ਕਿ ਜਿਹੜੀਆਂ ਫੀਡ ਨਾਲ ਆਪਾਂ ਹੋਰ ਕੀ ਕੀ ਚੀਜ਼ਾਂ ਬੱਚਿਆਂ ਨੂੰ ਪਾ ਸਕਦੇ ਹਾਂ, ਚੂਚਿਆਂ ਨੂੰ ਪਾ ਸਕਦੇ ਹਾਂ, ਜਿਹਦੇ ਨਾਲ ਚੂਚੇ ਦੀ ਗਰੋਥ ਬਹੁਤ ਜਲਦੀ ਹੋਊਗੀ। ਦੂਸਰਾ, ਜਦੋਂ ਉਹਨੇ ਅੱਗੇ ਜਾ ਕੇ ਮੁਰਗੀ ਬਣਨਾ ਜਾਂ ਮੁਰਗੇ ਬਣਨਾ ਤੇ ਅੱਗੇ ਉਹਨਾਂ ਦੇ ਜਿਹੜੀ ਪ੍ਰੋਡਕਸ਼ਨ ਵੀ ਬਹੁਤ ਵਧੀਆ ਹੋਊਗੀ। ਜੇਕਰ ਆਪਾਂ ਮੁਰਗੀ ਦੀ ਗੱਲ ਕਰੀਏ ਤਾਂ ਮੁਰਗੀ ਦੀ ਜਿਹੜੀ ਆਂਡਿਆਂ ਦੀ ਪ੍ਰੋਡਕਸ਼ਨ ਆ ਉਹ ਬਹੁਤ ਵਧੀਆ ਹੋਊਗੀ। ਸੋ ਆਪਾਂ ਇਸ ਵਿਸ਼ੇ ਤੇ ਵੀਡੀਓ ਬਣਾ ਰਹੇ ਹਾਂਗੇ। ਸੋ ਤੁਹਾਨੂੰ ਮੈਂ ਤਿੰਨ ਚਾਰ ਚੀਜ਼ਾਂ ਇੱਦਾਂ ਦੀਆਂ ਦੱਸੂੰਗਾ ਕਿ ਉਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਰਕ ਪਤਾ ਲੱਗੂ। ਤਕਰੀਬਨ 10 ਕੁ ਦਿਨਾਂ 'ਚ ਹੀ ਤੁਹਾਨੂੰ ਫਰਕ ਪਤਾ ਲੱਗੂਗਾ, ਜਿਹੜੀ ਆਪਾਂ ਇਹ ਵੀਡੀਓ ਤੁਹਾਡੇ ਲਈ ਬਣਾ ਰਹੇ ਹਾਂ। ਸੋ ਜਿਹੜੇ ਜਿਹੜੇ ਵੀਰਾਂ ਨੂੰ ਇਹ ਚੀਜ਼ ਦੀ ਲੋੜ ਆ, ਉਹ ਵੀਡੀਓ ਜ਼ਰੂਰ ਦੇਖੋ ਤਾਂ ਜੋ ਤੁਸੀਂ ਪੂਰੀ ਗੱਲਬਾਤ ਸਮਝ ਸਕੋ। ਜਿਸ ਤਰ੍ਹਾਂ ਦੋਸਤੋ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਜਦੋਂ ਇੱਕ ਦਿਨ ਦਾ ਚੂਚਾ ਲੈ ਕੇ ਆਉਣੇ ਆ, ਉਹਨੂੰ ਆਪਾਂ ਸਾਰੇ ਤਕਰੀਬਨ ਆਪਾਂ ਫੀਡ ਤੋਂ ਹੀ ਸਟਾਰਟ ਕਰਦੇ ਆਂਗੇ। ਉਹਨੂੰ ਆਪਾਂ ਆਪਣੇ ਹਿਸਾਬ ਨਾਲ ਵਧੀਆ ਤੋਂ ਵਧੀਆ ਫੀਡ ਹੀ ਦਿੰਦੇ ਆਂਗੇ ਕਿ ਅੱਗੇ ਜਾ ਕੇ ਇਹ ਵਧੀਆ ਪ੍ਰੋਡਕਸ਼ਨ ਦੇਵੇ। ਸੋ ਫੀਡ ਦੇ ਨਾਲ ਨਾਲ ਇਹਨਾਂ ਨੂੰ ਹੋਰ ਵੀ ਬਹੁਤ ਕੁਛ ਖਵਾਉਣਾ ਪੈਂਦਾ ਗਾ, ਜੇਕਰ ਆਪਾਂ ਇਹਨਾਂ ਦੀ ਸਹੀ ਗਰੋਥ, ਇਹਨਾਂ ਨੂੰ ਵੱਡੇ ਕਰਨਾ ਸਹੀ ਟਾਈਮ ਤੇ। ਸੋ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤਾਂ ਦੋਸਤੋ ਜਿਹੜਾ ਤੁਸੀਂ ਇਹਨਾਂ ਨੂੰ ਚੂਚਿਆਂ ਨੂੰ ਜਿਹੜਾ ਬਾਜਰਾ ਪਾ ਸਕਦੇ ਹੋ। ਬਾਜਰੇ ਦੇ ਨਾਲ ਨਾਲ ਜਿਹੜਾ ਸਭ ਤੋਂ ਵੱਧ ਜ਼ਰੂਰੀ ਜਿਹੜੀ ਚੀਜ਼ ਆ ਤੁਸੀਂ ਪਾਉਣੀ ਹੈਗੀ, ਉਹ ਹੈ ਸੌਫਟ ਫੂਡ। ਸੌਫਟ ਫੂਡ ਦਾ ਮਤਲਬ ਕਈ ਵੀਰ ਤਾਂ ਸਮਝ ਜਾਣਗੇ, ਕਈ ਵੀਰਾਂ ਨੂੰ ਆਪਾਂ ਦੱਸ ਦਈਏ, ਜਿਹੜਾ ਸੌਫਟ ਫੂਡ ਹੁੰਦਾ ਗਾ ਉਹ ਹੁੰਦਾ ਗਾ ਹਰਾ ਚਾਰਾ, ਆਪਣੇ ਘਰ ਦੀਆਂ ਹਰੀਆਂ ਸਬਜ਼ੀਆਂ ਦੀ ਰਹਿੰਦ ਖੂੰਹਦ ਆ ਗਈ, ਜਦੋਂ ਸਾਗ ਹੁੰਦਾ ਆਪਣੇ, ਪਾਲਕ ਹੁੰਦਾ, ਉਹ ਹੋ ਗਿਆ, ਮਤਲਬ ਕਿ ਹਰਾ ਚਾਰਾ ਆਪਾਂ ਕੁਛ ਵੀ ਆਪਣੇ ਬੱਚਿਆਂ ਨੂੰ ਪਾ ਸਕਦੇ ਹਾਂ। ਉਹ ਪਾਉਣਾ ਕਿਵੇਂ ਹੈਗਾ? ਹੁਣ ਕਈ ਵੀਰ ਕਹਿੰਦੇ ਨੇ ਕਿ ਬੱਚੇ ਹਰਾ ਚਾਰਾ ਨਹੀਂ ਖਾਂਦੇ। ਤੁਸੀਂ ਜਿਹੜਾ ਕੋਈ ਵੀ ਹਰਾ ਚਾਰਾ ਪਾਉਣਾ ਜਾਂ ਤੁਸੀਂ ਜਿਹੜਾ ਸਬਜ਼ੀਆਂ ਦੀ ਰਹਿੰਦ ਖੂੰਹਦ ਪਾਉਣੀ ਆ, ਉਹਨੂੰ ਬਿਲਕੁਲ ਉਹਨੂੰ ਬਰੀਕ ਕਰਨਾ ਗਾ। ਇੰਨਾ ਇੰਨਾ ਕੁ ਕਰ ਲਓ ਕਿ ਜਿਹੜੇ ਚੂਚੇ ਨੇ, ਬੱਚੇ ਨੇ, ਉਹ ਆਸਾਨੀ ਨਾਲ ਖਾ ਸਕਣ। ਜੇਕਰ ਬੱਚੇ ਉਵੇਂ ਹੀ ਖਾਂਦੇ ਨੇ ਤਾਂ ਬਹੁਤ ਵਧੀਆ ਗੱਲ ਆ। ਜੇਕਰ ਉਵੇਂ ਨਹੀਂ ਖਾਂਦੇ, ਬੱਚੇ ਕਈ ਨਹੀਂ ਖਾਂਦੇ, ਫਿਰ ਤੁਸੀਂ ਕੀ ਕਰਨਾ ਗਾ? ਉਹਦੇ ਉੱਪਰ ਤੁਸੀਂ ਨੇ ਜਿਹੜਾ ਆਪਣਾ ਆਟਾ ਹੁੰਦਾ ਗਾ, ਕਣਕ ਦਾ ਆਟਾ ਹੁੰਦਾ, ਉਹ ਥੋੜ੍ਹਾ ਥੋੜ੍ਹਾ ਭੁੱਕ ਦੇਣਾ ਗਾ। ਆਟਾ ਭੁੱਕਣ ਦੇ ਨਾਲ ਉਹਦੇ ਉੱਤੇ ਜਿਹੜਾ ਬੱਚਿਆਂ ਨੂੰ ਟੇਸਟ ਉਹ ਆਟੇ ਦਾ ਆਊਗਾ ਜਾਂ ਕਣਕ ਦਾ ਆਊਗਾ, ਠੀਕ ਹੈ ਜੀ। ਆਟਾ ਭੁੱਕ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਹਲਕਾ ਜਿਹਾ ਪਾਣੀ ਦਾ ਛਿੱਟਾ ਦੇ ਲੈਣਾ ਤਾਂ ਜੋ ਤੇ ਚੰਗੀ ਤਰ੍ਹਾਂ ਉਹ ਜੰਮ ਜੇ। ਬੱਚੇ ਦੋਸਤੋ ਬਹੁਤ ਖੁਸ਼ ਹੋ ਕੇ ਖਾਣਗੇ ਇਹ। ਤੁਸੀਂ ਹੁਣ ਗਰਮੀਆਂ ਨੇ, ਗਰਮੀਆਂ ਤੁਸੀਂ ਜੇ ਡੇਲੀ ਵੀ ਪਾ ਦੋ ਤਾਂ ਵੀ ਨਹੀਂ ਕੋਈ ਪ੍ਰੋਬਲਮ ਨਹੀਂ, ਇੱਕ ਦੋ ਦਿਨ ਛੱਡ ਕੇ ਤਾਂ ਜ਼ਰੂਰ ਪਾਓ। ਇਹਦੇ ਨਾਲ ਜਿਹੜਾ ਬੱਚਿਆਂ ਦੀ ਗਰੋਥ ਬਹੁਤ ਜਲਦੀ ਹੋਊਗੀ। ਤੇ ਬਾਕੀ ਜਿਹੜਾ ਆਪਾਂ ਜਦੋਂ ਫੀਡ ਪਾਉਂਦੇ ਆ ਬੱਚਿਆਂ ਨੂੰ, ਹੁਣ ਗਰਮੀ ਦਾ ਟਾਈਮ ਆ, ਤੁਸੀਂ ਸਾਰੇ ਜਾਣਦੇ ਹੋ, ਫੀਡ ਨਾਲ ਅੰਦਰੋਂ ਨਾ ਬੱਚੇ ਦੇ ਜਿਵੇਂ ਆਪਣਾ ਬੰਦੇ ਫੈਟੀ ਲੀਵਰ ਹੋ ਜਾਂਦਾ ਇਨਸਾਨਾਂ ਦਾ, ਉਵੇਂ ਉਹ ਚੀਜ਼ ਹੋ ਜਾਂਦੀ ਆ। ਸੁੱਕੀ ਚੀਜ਼ ਹੀ ਖਾਈ ਜਾਂਦੇ ਨੇ, ਸੁੱਕੀ ਚੀਜ਼ ਹੀ ਖਾਈ ਜਾਂਦੇ ਨੇ ਬੱਚੇ। ਉਹਦੇ ਨਾਲ ਬੱਚੇ ਨੂੰ ਅੰਦਰੋਂ ਕਾਫੀ ਜ਼ਿਆਦਾ ਪ੍ਰੋਬਲਮ ਆਉਂਦੀ ਆ। ਜਿਹੜਾ ਸੌਫਟ ਫੂਡ ਹੈਗਾ, ਇਹ 'ਚ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈਗੀ। ਪਾਲਕ ਲਗਾ ਲਓ, ਮੇਥੇ, ਧਨੀਆ, ਕੁਛ ਵੀ ਜਿਹੜਾ ਹਰੀਆਂ ਸਬਜ਼ੀਆਂ ਦੀ ਰਹਿੰਦ ਖੂੰਹਦ ਜਾਂ ਹਰਾ ਚਾਰਾ ਆਪਣੇ ਖੇਤ 'ਚ ਹੁੰਦਾ, ਬਰਸੀਨ, ਠੀਕ ਆ ਜੀ, ਕੁਛ ਵੀ ਹਰਾ ਚਾਰਾ ਹੋ ਗਿਆ, ਉਹਦੇ 'ਚ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈਗੀ। ਜਦੋਂ ਇਹ ਖਾਂਦੇ ਨੇ, ਅੰਦਰ ਇਹਨਾਂ ਦੇ ਜਿਹੜਾ ਧਰਵਾਸ ਵੀ ਮਿਲਦਾ ਉਹਦੇ ਨਾਲ, ਜਿਹੜੇ ਇਹਨਾਂ ਦੀ ਗਰੋਥ ਬਹੁਤ ਜ਼ਿਆਦਾ ਹੋਊਗੀ। ਤੁਸੀਂ ਇਹ ਫਾਰਮੂਲਾ ਆਪਣਾ ਵਰਤ ਕੇ ਦੇਖੋ ਤੇ 10 ਕੁ ਦਿਨਾਂ ਬਾਅਦ ਤੁਸੀਂ ਇਹਦਾ ਰਿਜ਼ਲਟ ਮੈਨੂੰ ਜ਼ਰੂਰ ਦੱਸਿਓ ਕਿ ਇਹ ਗੱਲ ਮੇਰੀ ਕਿਵੇਂ ਲੱਗੀ। ਕਈ ਵੀਰਾਂ ਨੂੰ ਪਹਿਲਾਂ ਵੀ ਦੱਸਿਆ ਸੀਗਾ, ਉਹ ਉਦੋਂ ਬਾਅਦ ਦੱਸਦੇ ਨੇ ਕਿ ਰਿਜ਼ਲਟ ਇਹ ਚੀਜ਼ ਦਾ ਬਹੁਤ ਵਧੀਆ ਹੁੰਦਾ। ਸੋ ਜਿਹਦੇ ਬੱਚੇ ਰੱਖੇ ਹੋਏ ਨੇ, ਹੁਣ ਛੋਟੇ ਚੂਚੇ ਨੇਗੇ, ਤੁਸੀਂ ਉਹਨਾਂ ਨੂੰ ਹਰਾ ਚਾਰਾ ਕੁਤਰ ਕੇ ਪਾ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਫਾਰਮੂਲਾ ਦੱਸਿਆ, ਤੇ ਮੈਂ ਗਾਰੰਟੀ ਲੈਂਦਾ ਕਿ ਬੱਚੇ ਬਹੁਤ ਹੀ ਵਧੀਆ ਗਰੋਥ ਕਰਨਗੇ। ਇੱਕ ਸ਼ਰਤ ਆ ਕਿ ਬਰੀਕ ਹੋਵੇ, ਬੱਚੇ ਚੰਗੀ ਤਰ੍ਹਾਂ ਖਾ ਲੈਣ। ਜਿੰਨੀ ਕੁ ਉਹਨਾਂ ਦੀ ਚੁੰਝ ਆ, ਓਡਾ ਓਡਾ ਕੁ ਕਰਨਾ, ਮਿਹਨਤ ਲੱਗੂਗੀ। ਬਰੀਕ ਕਰਕੇ ਉਹਦੇ ਉੱਤੇ ਆਟੇ ਦਾ ਛਾਣਾ ਦੇ ਕੇ ਮਾੜਾ ਜਿਹਾ ਚੂੰਡੀ ਨਾਲੇ ਭੁੱਕ ਕੇ ਤੇ ਬੱਚਿਆਂ ਨੂੰ ਪਾ ਦਿਓ, ਬਹੁਤ ਵਧੀਆ ਗਰੋਥ ਕਰਨਗੇ। ਇਸ ਤਰ੍ਹਾਂ ਇੱਕ ਤਾਂ ਤੁਹਾਡਾ ਫੀਡ ਦਾ ਖਰਚਾ ਵੀ ਘਟੂਗਾ, ਦੂਸਰਾ ਜਿਹੜਾ ਬੱਚੇ ਅੱਗੇ ਜਾ ਕੇ ਬਹੁਤ ਸੋਹਣੀ ਗਰੋਥ ਕਰਦੇ ਨੇ। ਜੇਕਰ ਤੁਸੀਂ ਇਹ ਫਾਰਮੂਲਾ ਵਰਤ ਲਿਆ ਦੋਸਤੋ, ਤਾਂ ਤੁਹਾਨੂੰ 10 ਦਿਨਾਂ ਵਿੱਚ ਜਿਹੜਾ ਰਿਜ਼ਲਟ ਤੁਹਾਨੂੰ ਮਿਲੂਗਾ। ਸੋ ਇਦਾਂ ਦੀਆਂ ਵੀਡੀਓ ਦੋਸਤੋ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਦੋਸਤੋ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ। ਤੇ ਮੈਂ ਹਰ ਵੀਡੀਓ 'ਚ ਕਹਿਣਾ ਹੁੰਦਾ ਦੋਸਤੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਲੱਗਦੀ ਆ।
ਤੇ ਕਿਹੜੇ ਏਰੀਏ 'ਚੋਂ ਤੁਸੀਂ ਦੇਖ ਰਹੇ ਹੋ ਆਪਾਂ ਨੂੰ। ਇਹਦੇ ਨਾਲ ਜਿਹੜਾ ਬੰਦੇ ਦਾ ਹੌਸਲਾ ਬਣਿਆ ਰਹਿੰਦਾ ਗਾ ਤੇ ਅੱਗੇ ਤੋਂ ਵੀ ਵਧੀਆ ਵਧੀਆ ਵੀਡੀਓ ਬੰਦਾ ਬਣਾਉਂਦਾ ਰਹਿੰਦਾ। ਸੋ ਜੇਕਰ ਕਿਸੇ ਨੂੰ ਕਿਸੇ ਵਿਸ਼ੇ ਤੇ ਵੀਡੀਓ ਚਾਹੀਦੀ ਹੁੰਦੀ ਹੈ, ਤੁਸੀਂ ਉਹ ਵੀ ਕਮੈਂਟ ਬਾਕਸ 'ਚ ਕਮੈਂਟ ਕਰ ਸਕਦੇ ਹੋ, ਆਪਾਂ ਤੁਹਾਡੇ ਲਈ ਉਹ ਵੀ ਬਣਾ ਦਾਂਗੇ। ਜੇਕਰ ਤੁਸੀਂ WhatsApp group 'ਚ ਐਡ ਹੋਣਾ, ਆਪਾਂ ਮੁਰਗੀਆਂ ਦਾ ਗਰੁੱਪ ਬਣਾਇਆ ਹੋਇਆ ਹੈਗਾ, ਉਹਦੇ ਵਿੱਚ ਮੁਰਗੀਆਂ ਪ੍ਰਤੀ ਜਾਣਕਾਰੀ ਦਿੰਦੇ ਹਾਂ। ਸੋ ਜਿਹਨੇ ਉਹ 'ਚ ਐਡ ਹੋਣਾ ਤਾਂ ਤੁਸੀਂ ਕਮੈਂਟ ਬਾਕਸ 'ਚ ਆਪਣਾ ਨੰਬਰ ਕਮੈਂਟ ਕਰ ਸਕਦੇ ਹੋ, ਆਪਾਂ ਤੁਹਾਨੂੰ ਐਡ ਕਰ ਦਾਂਗੇ। ਸੋ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।